ਇਤੀਏ ਔਰ ਪਹਿਲੀ ਰੈਲੀ ਸਾਡੀ ਜਿਹੜੀ ਸੀ ਜਗਦੇਵਪੁਰ ਸੀ ਦੂਸਰੀ ਗਗੋਮਾਲੂ ਇਹ ਤੇ ਤੀਸਰੀ ਸਾਡੀ ਪਸ਼ੀ ਹੁਣ ਜਾ ਰਹੀ ਹੈ ਚੌਥੀ ਅਸੀਂ ਸੈਂਸਰੀ ਕਲਾ ਕਰਨੀ ਹੈ ਔਰ ਸਾਨੂੰ ਇਸ ਕੱਲ ਦੀ ਖੁਸ਼ੀ ਹੈ ਕਿ ਜਿਹੜਾ ਲੋਕਾਂ ਦਾ ਰਿਸਪੌਂਸ ਹੈ ਜਿਹੜਾ ਵੋਟਰ ਸਭਾਨ ਹੈ ਉਹਨਾਂ ਦਾ ਰਿਸਪੌਂਸ ਇੰਨਾ ਵਧੀਆ ਤੇ ਪੋਜ਼ਿਟਿਵ ਆਇਆ ਉਸ ਕੱਲ ਦਾ ਸਾਨੂੰ ਅੰਦਾਜ਼ਾ ਨਹੀਂ ਸੀ ਲੇਕਿਨ ਅਸੀਂ ਜਦੋਂ ਪਿੰਡਾਂ 'ਚ ਨਿਕਲੇ ਆ ਹੁਣ ਪਤਾ ਲੱਗਾ ਵੀ ਲੋਕ ਉਸ ਸਰਕਾਰ ਤੋਂ ਕਿੰਨੇ ਕਿ ਦੁਖੀ ਸੀ ਔਰ ਉਹਨਾਂ ਦੀਆਂ ਗੱਲਾਂ ਜਿਹੜੀਆਂ ਦਸੀਆਂ ਹੋਈਆਂ ਜਿਹੜਾ ਉਹਨਾਂ ਨੇ ਵਾਅਦੇ ਕੀਤੇ ਸੀ ਉਹ ਇੱਕ ਵੀ ਵਾਅਦਾ ਜਿਹੜਾ ਪੂਰਾ ਨਹੀਂ ਹੋਇਆ ਔਰ ਰਿਪੋਰਟ ਕਾਰਡ ਉਹ ਜੇਬ ਚ ਲਈ ਫਿਰਦੇ ਮੈਨੂੰ ਤੇ ਸਮਝ ਨਹੀਂ ਆਉਂਦੀ ਕਿ ਲੋਕ ਕਿਉਂ ਫਿਰ ਪਰੇਸ਼ਾਨ ਨੇ ਬੀਬੀਆਂ ਭੈਣਾ ਜਿਹੜੀਆਂ ਨੇ ਉਹ ਇੰਨੀਆਂ ਤੰਗ ਨੇ ਨਾ ਤੇ ਉਹਨਾਂ ਨੂੰ ਕਨਕ ਮਿਲੀ ਹੈ ਨਾ ਉਹਨਾਂ ਨੂੰ ਮਨਰੇਗਾ ਮਿਲੀ ਹੈ ਨਾ ਉਹਨਾਂ ਦੀ ਪੈਨਸ਼ਨ ਵਧੀ ਹੈ ਨਾ ਉਹਨਾਂ ਨੂੰ ਹਜ਼ਾਰ ਹਜ਼ਾਰ ਰੁਪਈਆ ਜਿਹੜਾ ਇਹਨਾਂ ਨੇ ਵਾਅਦਾ ਕੀਤਾ ਸੀ ਉਹ ਮਿਲਿਆ ਇਹ ਸਾਰੀਆਂ ਗੱਲਾਂ ਤੋਂ ਫੇਲ ਹੋਏ ਨੇ ਤੇ ਕਿਸਾਨ ਵੀਰ ਐਮਐਸਪੀ ਇਹ ਕਹਿੰਦੇ ਸੀ ਮੈਨੂੰ ਯਾਦ ਹੈ ਵੀ ਜੇ ਤੁਹਾਡੇ ਕੋਲ ਐਮਐਸਪੀ ਨਹੀਂ ਦਿੱਤੀ ਜਾਂਦੀ ਤਾਂ ਤੁਸੀਂ ਕੁਰਸੀ ਛੱਡ ਦਿਓ ਕੈਪਟਨ ਸਾਹਿਬ ਅਸੀਂ 50 ਮਿੰਟਾਂ ਹੀ ਗਾਰੰਟੀ ਕਰਦੇ ਆਂ ਵੀ ਅਸੀਂ ਐਮਐਸਪੀ ਦੇ ਦੇਾਂਗੇ ਤੇ ਹੁਣ ਤੇ ਤੁਹਾਨੂੰ 2 ਸਾਲ ਹੋ ਗਏ ਨੇ ਤੁਸੀਂ ਕਿਉਂ ਨਹੀਂ ਐਮਐਸਪੀ ਦਿੰਦੇ ਮੈਂ ਬੇਨਤੀ ਇੱਕੋ ਹੀ ਕਰਨੀ ਆਂ ਵੀ ਇਹ ਜੋ ਕੁਝ ਬੋਲ ਕੇ ਗਏ ਨੇ ਜਿਨ੍ਹਾਂ ਵਾਅਦਿਆਂ ਤੇ ਇਹਨਾਂ ਨੇ ਵੋਟਾਂ ਲਈਆਂ ਨੇ ਉਹਨਾਂ ਤੋਂ ਫੇਲ ਹੋ ਚੁੱਕੇ ਨੇ ਸਾਰਿਆਂ ਨੂੰ ਵੱਡਾ ਇਸ ਵੇਲੇ ਪ੍ਰੋਬਲਮ ਜਿਹੜਾ ਸਾਡਾ ਪੰਜਾਬ ਦਾ ਹੈ ਲਾਅ ਐਂਡ ਆਰਡਰ ਨਸ਼ਿਆਂ ਦਾ ਬੇਰੁਜ਼ਗਾਰੀ ਦਾ ਇਹ ਚੀਜ਼ਾਂ ਜਿਹੜੀਆਂ ਨੇ ਬਹੁਤ ਮਹੱਤਵਪੂਰਨ ਨੇ ਲੇਕਿਨ ਇਹਨਾਂ ਵੱਲ ਤਵਜੋ ਨਹੀਂ ਦਿੱਤੀ ਜਾ ਰਹੀ ਔਰ ਉਹਦਾ ਕਾਰਨ ਕੀ ਹੋ ਰਿਹਾ ਵੀ ਸਾਡਾ ਹਰ ਬੰਦਾ ਜਿਹੜਾ ਨਾਰਾਜ਼ ਹੋ ਕੇ ਬੈਠਾ ਇਹਨਾਂ ਤੋਂ ਖਿਲਾਫ ਹੈ ਔਰ ਮੈਨੂੰ ਪੂਰਾ ਯਕੀਨ ਹੈ ਵੀ ਜਿੱਥੇ ਵੀ ਅਸੀਂ ਜਾ ਰਹੇ ਹਾਂ ਰੈਲੀਆਂ ਕਰ ਰਹੇ ਹਾਂ ਸਾਨੂੰ ਰਿਸਪੌਂਸ ਆਹੋ ਜਿਹਾ ਮਿਲ ਰਿਹਾ ਅਸੀਂ ਜਿੱਤਾਂਗੇ ਗੁਰਜੀਤ ਸਿੰਘ ਵਾਜਲੇ ਨੂੰ ਅਸੀਂ ਪਾਰਲੀਮੈਂਟ ਦੇ ਵਿੱਚ ਜਿਤਾ ਕੇ ਭੇਜਾਂਗੇ ਸਾਨੂੰ ਪੂਰਾ ਯਕੀਨ ਹੈ ਅਜੇ ਨਾਲੇ ਦੇ ਵੱਖ-ਵੱਖ ਪਿੰਡਾਂ ਦੇ ਜ਼ੋਨ ਦੇ ਮੁਤਾਬਕ ਸardar Har Pratap Singh ji ਨਾਲਾ ਜੋ ਸਾਫਕਾ ਐਮਐਲਏ ਨੇ ਇਹਨਾਂ ਵੱਲੋਂ ਵਰਕਰ ਮੀਟਿੰਗਾਂ ਜਿਹੜੀਆਂ ਕੀਤੀਆਂ ਜਾ ਰਹੀਆਂ ਨੇ ਪਹਿਲਾਂ ਜਗਦੀਪ ਕਲਾ ਸੀ ਹੁਣ ਗਗੋਮਾਲ ਜਗਦੀਪ ਖੁਰਦ ਸੌਰੀ ਹੁਣ ਅਸੀਂ ਗਗੋਮਾਲ ਐ ਫਿਰ ਪਛੀਏ ਇਹ ਸਾਡੀ ਸੈਂਸਰੀ ਚਾਰ ਰੈਲੀ ਅੱਜ ਅਸੀਂ ਅਸੀਂ ਇੱਥੇ ਬਣਾਈ ਆਰਗੇਨਾਈਜ਼ ਕੀਤੀਆਂ ਸੀ ਉਹਦੇ ਚ ਅਸੀਂ ਆਪਣੇ ਚੋਣ ਪ੍ਰਚਾਰ ਲਈ ਇੱਥੇ ਆਏ ਲੋਕਾਂ ਨੂੰ ਆਪਣੇ ਕੀਤੇ ਕੰਮਾਂ ਬਾਰੇ ਦੱਸਿਆ ਅਰੇ ਨਾਲੇ ਹਲਕੇ ਦਾ ਇੱਕ ਵੱਖਰਾ ਪਿਆਰ ਹੈ ਸਾਡਾ ਕਿਉਂਕਿ ਮੈਂ ਤੇ ਜਨਾਲਾ ਸਾਹਿਬ ਨੇ ਇੱਥੇ ਬਹੁਤ ਕੰਮ ਕੀਤੇ ਅਸੀਂ ਪਾਉਣੇ ਪਾਉਣੇ 300 ਕਰੋੜ ਦੀ ਜਿਹੜੀ 4 ਲੇਨ ਐ ਇਸ ਵੇਲੇ ਰਮਦਾਸ ਤੱਕ ਆ ਰਹੀ ਹੈ ਹਰ ਬੰਦੇ ਨੇ ਇੱਕੋ ਗੱਲ ਕੀਤੀ ਹੈ ਵੀ ਹੁਣ ਸਾਡਾ ਕੰਮ ਆਏ ਤੂੰ ਆਪਣੇ ਕੰਮ ਕਰ ਲਿਆ ਕਿਉਂਕਿ ਉਸ 4 ਲੇਨ ਦਾ ਉਹ ਜਿਹੜਾ ਇਨਫਰਾਸਟ੍ਰਕਚਰ ਅਮਰਸਰਚ ਬਣਿਆ ਜਿਹੜੀ ਬਾਰਡਰ ਦੇ ਜ਼ਮੀਨ 10 ਲੱਖ ਰੁਪਏ ਕਿੰਨਾ ਸੀ 15 ਸੀ ਅੱਜ 25 ਤੋਂ 30 ਲੱਖ ਰੁਪਏ ਕਿੰਨਾ ਹੋ ਗਈ ਹੈ ਜਿਹੜਾ ਕੇ ਦਾ ਮਰਲੇ ਦਾ ਘਰ 60000 ਦਾ ਲੱਖ ਦਾ ਸੀ ਅੱਜ 2 ਲੱਖ ਦਾ ਹੋ ਗਿਆ ਹਰ ਕਿਸੇ ਦਾ ਦੇ ਰਿਹਾ ਉਹ ਜਿਹੜੀ ਜਾਇਦਾਦ ਹੈ ਹੋਈ ਹੁੰਦੀ ਹੈ ਕਿ ਇਹਦੀ ਜਾਇਦਾਦ ਮਹਿੰਗੀ ਹੋ ਜੇ ਉਹਦੇ ਤੋਂ ਵੱਡੀ ਕੋਈ ਦੀ ਗੱਡੀ ਗੱਲ ਹੈ ਹਰ ਕੋਈ ਅਜ ਸਿਸਾਂ ਦੇ ਰਿਹਾ ਇਸ ਹਲਕੇ ਦੇ ਵਿੱਚ ਸੋ ਬਾਬਾ ਬੱਡਾ ਸਾਹਿਬ ਜੀ ਦੇ ਜਿੱਥੇ ਅਸੀਂ ਸਰਾਹ ਤੇ ਜਾਂਦੇ ਹਰ ਸਾਲ ਹੀ ਆਈਦਾ ਉੱਥੇ ਤਕਰੀਬਨ ਹਰ ਜਗ੍ਹਾ ਦੇ ਜਿੱਥੇ ਲੰਗਰ ਲੱਗਦੇ ਆ ਉੱਥੇ ਅਸੀਂ ਰੇਨ ਸ਼ੈਲਟਰ ਬਣਾ ਕੇ ਦਿੱਤੇ ਤਾਂ ਕਿ ਉੱਥੇ ਲੰਗਰ ਜਿਹੜੇ ਲੱਗ ਸਕਣ ਸੋ ਉਹ ਵੀ ਬਾਬਾ ਬੱਡਾ ਸਾਹਿਬ ਦੀ ਮਿਹਰ ਦੇ ਨਾਲ ਅਸੀਂ ਫਿਰ ਜਦੋਂ ਪਰਮਾਤਮਾ ਮਿਹਰ ਕਰਦੇ ਆ ਫਿਰ ਆਪਾਂ ਹੋਰ ਵੱਡੀ ਤਦਾਦ ਦੇ ਚੇਹ ਬਣਾ ਕੇ ਦੇਣੇ ਆ ਸੋ ਸਾਡਾ ਜਿਹੜਾ ਕੀਤੇ ਕੰਮ ਨੇ ਹਰ ਬੰਦੇ ਦਾ ਬੰਦੇ ਨੂੰ ਉਹਦਾ ਫਾਇਦਾ ਹੋਣਾ ਚਾਹੀਦਾ ਅੱਗੇ ਹੁਣ ਜਦੋਂ ਇੱਥੋਂ ਬੰਦੇ ਜਾਂਦੇ ਗੱਗੋਮਾਲ ਤੋਂ ਇੱਥੋਂ ਕੰਟੇ ਡੇਢ ਘੰਟਾ ਲੱਗਦਾ ਛੜਕਾ ਟੁੱਟੀਆਂ ਐਕਸੀਡੈਂਟ ਹੋ ਜਾਣੇ بڑے بڑے ਨੁਕਸਾਨ ਹੋਏ ਲੋਕਾਂ ਦੇ ਗੱਡੀਆਂ ਦੇ ਨੁਕਸਾਨ ਮੋਟਰਸਾਈਕਲ ਦੇ ਨੁਕਸਾਨ ਅੱਜ ਤੇਲ ਵੀ ਘਟ ਸਮਾਂ ਵੀ ਘਟ ਇਹ ਚੀਜ਼ ਦੀ ਜਿਹੜਾ ਅਸਰ ਹੈ ਅਜਨਾਲੀ ਰੋਟੀ ਤੇ ਬਹੁਤ ਜ਼ਿਆਦਾ ਹੈ ਪਰ ਮੈਨੂੰ ਆਸ ਹੈ ਲੋਕ ਬਹੁਤ ਵੱਡੀ ਤਦਾਦ ਚ ਪਾਰਟੀ ਭਾਈ ਤੋਂ ਉੱਪਰ ਉੱਟ ਕੇ ਵੀ ਮੇਰਾ ਸਾਥ ਦੇਣਗੇ ਨਵਾਸਿਆਂ ਜਨਾਲੇ ਹਲਕੇ ਦੇ लास्ट ਦੋ ਵਾਰ ਵੀ ਤੁਸੀਂ ਜਿਹੜਾ ਹਲਕੇ ਦੇ ਵਿੱਚ ਰਹੇ ਹੋ ਪੂਰੇ ਜ਼ਿਲ੍ਹੇ ਨੂੰ ਫਿਰੇਗਾ ਤੁਸੀਂ ਹੁਣ ਵੀ ਤੁਸੀਂ ਫਿਰੇ ਹੋ ਪਹਿਲੀ ਇਲੈਕਸ਼ਨ ਤੇ ਹੁਣ ਦੀ ਕੈਂਪੇਨ ਦੇ ਵਿੱਚ ਕਿੰਨਾ ਕੋ ਮੈਂ ਫਰਕ ਮਹਿਸੂਸ ਹੋ ਰਿਹਾ ਕਿਉਂਕਿ ਉਹ ਕਹਿ ਰਿਹਾ ਕਿ ਹੁਣ ਬਹੁਤ ਫਰਕ ਪੈ ਗਿਆ ਪਹਿਲੀ ਕੈਂਪੇਨ ਦਾ ਤੇ ਹੁਣ ਕੈਂਪੇਨ ਬਹੁਤ ਬਹੁਤ ਫਰਕ ਹੈ ਦੇਖੋ ਅੱਗੇ ਹੁੰਦਾ ਸੀ ਕਿ ਬੰਦੇ ਅਸੀਂ ਜੋ ਕਹਿਤਾ ਸਟੇਜ ਤੋਂ ਲੋਕ ਸਮਝ ਲੈਂਦੇ ਸੀ ਵੀ ਇਹ ਹੋਈ ਉਹਨਾਂ ਹੁਣ ਲੋਕਾਂ ਕੋਲ ਜੱਜ ਕਰ ਆ ਫੋਨ ਫੜਿਆ ਲੋਕਾਂ ਨੇ ਹਰੇਕ ਦਿਨ ਅੱਜ ਟੈਲੀਫੋਨ ਤੇ ਲੋਕ ਨਾਂ ਭਰ ਦਿੰਦੇ ਆ ਕਿ ਕੌਣ ਆ ਸਾਰਾ ਕੁਝ ਪਤਾ ਲੱਗ ਜਾਂਦਾ ਅੱਗੇ ਤੇ ਮੈਂ ਕ ਉਹ ਇਨਵਰਟੇਰ ਆ ਦਿੰਦਾ ਹੀ ਹੁਣ ਉਹ ਕੰਮ ਹੀ ਨਹੀਂ ਰਹਿ ਗਿਆ ਉਹਦੇ ਗੂਗਲ ਤੇ ਸਰਚ ਕਰੋ ਔਜਲਾ ਕੀ ਹੈ ਤੇ ਗੂਗਲ ਤੇ ਬਾਕੀ ਕੈਂਡੀਡੇਟ ਦਾ ਵੀ ਸਰਚ ਕਰ ਲਓ ਸੋ ਅੱਜ ਦੀ ਮੈਂ ਜਿੱਥੇ ਸਮਝਦਾ ਕਿ ਜਿੱਥੇ ਕੁਝ ਥੋੜੇ ਬਹੁਤੇ ਮੁਸ਼ਕਲਾ ਨਹੀਂ ਪਰ ਡਿਜੀਟਲ ਮੀਡੀਆ ਨਾਲ ਜਿਹੜੇ ਬੰਦੇ ਨੇ ਕੰਮ ਕਰਨਾ ਉਹਦੇ ਵਾਸਤੇ ਲੈਕਚਰ ਲੜਨੀ ਬਹੁਤ ਸੋਖੀ ਹੋ ਗਈ ਆ ਹੁਣ ਲੋਕ ਡੰਡਾ ਕੋਈ ਤੇ ਡੰਡਾ ਕੋਈ ਕਰਨਾ ਜਾਣਦੇ ਆ ਕਿਉਂਕਿ ਦਬਾਅ ਦੀ ਰਾਜਨੀਤੀ ਅਜ ਨਾਲੇ ਹਲਕੇ ਜਿਹੀ ਚੱਲ ਰਹੀ ਆ ਲੋਕਾਂ ਦੇ ਦਬਾਅ ਪਾਇਆ ਜਾ ਰਿਹਾ ਦਬਕੇ ਮਾਰੇ ਜਾ ਰਹੇ ਆ ਤੂੰ ਉੱਥੇ ਕੋ ਬੋਰਡ ਲਾਇਆ ਤੂੰ ਇੱਥੇ ਕੋ ਬੋਰਡ ਲਾ ਮੈਂ ਇਹਨਾਂ ਨੂੰ ਕਹਿਣਾ ਚਾਹੁੰਦਾ ਲੋਕਤੰਤਰ ਤੋਂ ਕੁਝ ਸਿੱਖੋ ਇਹ ਅਧਿਕਾਰ ਨਹੀਂ ਸਾਡੇ ਤੁਸੀਂ ਕੋ ਨਹੀਂ ਸਕਦੇ ਇਹ ਦਬਾਦੀ ਰਾਜਨੀਤੀ ਨਹੀਂ ਕਰਨੀ ਚਾਹੀਦੀ ਤੇ ਜੇ ਤੁਸੀਂ ਕਰੋਗੇ ਅਸੀਂ ਉਹਦਾ ਲੋਕਤੰਤਰ ਤਰੀਕੇ ਨਾਲ ਵਿਰੋਧ ਕਰਾਂਗੇ ਭਾਜਪਾ ਉਮੀਦਵਾਰ ਤਰਨਜੀਤ ਸਿੰਘ ਸੰਧੂ ਕਹਿ ਰਹੇ ਨੇ ਕਿ 6 ਸਾਲਾਂ ਚ ਇੰਦੋਰ ਕਿੱਥੋਂ ਦੀ ਕਿੱਥੇ ਪਹੁੰਚ ਗਿਆ ਇੰਦੋਰ ਵਰਗਾ ਮਾਡਲ ਅਮਰੀਤਸਰ ਸ਼ਹਿਰ ਦੇ ਵਿੱਚ ਲੈ ਕੇ ਆਵਾਂਗੇ ਤੁਸੀਂ ਵੋਟ ਪਾ ਕੇ ਮੈਨੂੰ ਜਿਤਾਓ ਦੇਖੋ ਉਹ ਸੁਪਨੇ ਵੇਚ ਰਹੇ ਨੇ ਸੁਪਨੇ ਦਾ ਕੋਈ ਫਾਇਦਾ ਨਹੀਂ ਉਹਨਾਂ ਨੂੰ ਤਾਂ ਪਿੰਡ ਉਹਨਾਂ ਤੋਂ ਪਹਿਲੀ ਗੱਲ ਇਹ ਹੈ ਜਿਹੜੀ ਉਹ ਜਿਹੜੀ ਗੱਲਾਂ ਕਰ ਰਹੇ ਨੇ ਸਮਝਣ ਦੀਆਂ ਹਮ ਸਰਦਾਰ ਤੇਜਾ ਸਿੰਘ ਸਮੁੰਦਰੀ ਉਹਨਾਂ ਦੇ ਦਾਦਾ ਜੀ ਦਾ ਬੜਾ ਵੱਡਾ ਨਾਂ ਹੈ ਔਰ ਉਹਨਾਂ ਨੇ ਪੰਥ ਦੇ ਵਿੱਚ ਕਾਫੀ ਕੰਮ ਕੀਤਾ ਔਰ ਦੇਸ਼ ਦੀ ਜਾਤੀ ਜੀ ਬਹੁਤ ਵੱਡਾ ਉਹਨਾਂ ਦਾ ਹਿੱਸਾ ਉਹਨਾਂ ਦੀ ਸੋਚ ਸੀ ਹਮ ਕਿ ਸੈਕੂਲਰ ਰਹਿਣਾ ਤੇ ਸੈਕੂਲਰ ਰਹਿ ਕੇ ਦੇਸ਼ ਕੌਮ ਦੀ ਸੇਵਾ ਕਰਨੀ ਇਹਨਾਂ ਦੀ ਤੇ ਉੱਤੇ ਆਪਣੇ ਦਾਦਾ ਜੀ ਦੀ ਸੋਚ ਦਾ ਕੋਈ ਪ੍ਰਭਾਵ ਨਹੀਂ ਪਿਆ ਇਹ ਜਾ ਕੇ ਉਹਨਾਂ ਨਾਲ ਬਹਿ ਕੇ ਆਪਣੇ ਦਾਦੇ ਹੱਲ ਪਿੱਟ ਕਰਕੇ ਜਿਨ੍ਹਾਂ ਨੇ ਉਸ ਸਮੇਂ ਦਾਦਾ ਜੀ ਨਾਲ ਲੜਾਈਆਂ ਲੜੀਆਂ ਨੇ ਦਾਦਾ ਜੀ ਦੇਸ਼ ਜਾਨ ਦੇਸ਼ ਜਾਦ ਕਰਾਉਣ ਦੀ ਲੜਾਈ ਲੜਦੇ ਸੀ ਇਹ ਜਿਹੜੇ ਗੋਰਿਆਂ ਨਾਲ ਰਲੇ ਸੀ ਇਹ ਉਹਨਾਂ ਨਾਲ ਜਾ ਕੇ ਬਹਿ ਗਏ ਔਰ ਅੱਜ ਉਹਨਾਂ ਨਾਲ ਬਹਿ ਕੇ ਜਿਹੜਾ ਬੰਦੇ ਦੇ ਦਾਦੇ ਦੀ ਗੱਲ ਦਾ ਅਸਰ ਨਾ ਹੋਵੇ ਉੱਥੇ ਅੰਮ੍ਰਿਤਸਰੀਆਂ ਦਾ ਕੀ ਅਸਰ ਹੋਣਾ ਹੈ ਇਹ ਲੋਕ ਸਮਝਦਾ ਕਿ ਸ਼ਾਇਦ ਗੱਲਾਂ ਨਾਲ ਲੋਕ ਭਰਮ ਜਾਣਗੇ ਗੱਲਾਂ ਨਾਲ ਨਹੀਂ ਭਰਮਦੇ ਲੋਕ ਬੰਦੇ ਆ ਔਰ ਚਲੋ ਪਿੱਛੇ ਆਜੋ ਉਹ ਕਹਿੰਦੇ ਮੈਂ ਪੀਐਮ ਨਾਲ ਬਹੁਤ ਰਹਿਣ 10 ਸਾਲ ਤੇ ਪੀ ਆਮ ਨੇ ਰਹਿ ਕੇ ਅਮਰਸਰ ਨੂੰ ਕੀ ਦਿੱਤਾ ਲੈ ਕੇ ਤੁਹਾਡੇ ਦਾਦੇ ਦੀ ਧਰਤੀ ਸੀ ਤੁਸੀਂ ਕਹਿੰਦੇ ਸੀਓ ਬੜੇ ਬਾਗ ਵਿੱਚ ਵੱਡੀਆਂ ਕੰਪਨੀਆਂ ਦੀ ਅਮਰਸਰ ਨੂੰ ਕੀ ਫਾਇਦਾ ਹੋਇਆ ਤੁਹਾਡੇ ਰਹਿਣ ਦਾ ਤੇ ਮੈਂ ਲੋਕਾਂ ਨੂੰ ਕਹਦੇ ਆ ਜਦੋਂ ਐਸਐਸਪੀ ਲੱਤ ਜਾਂਦਾ ਨਾ ਉਹਦੇ ਤੋਂ ਉਹਦੀ ਸਿਪਾਈ ਨਹੀਂ ਸੁਣਦਾ ਮੁੜ ਕੇ ਤੇ ਹੁਣ ਤੁਸੀਂ ਸੰਧੂ ਸਾਹਿਬ ਉਤਰ ਚੁੱਕੇ ਜੇ ਬੈਂਕਟਰ ਤੇ ਉਹਦੇ ਤੇ ਕਹਿੰਦੇ ਉਹਨਾਂ ਦੇ ਦੋਸਤਾਂ ਨੇ ਐਲਾਨ ਕੀਤਾ ਵੀ ਮੋਟੀ ਰਕਮ ਦੇ ਦੇਣਗੇ ਉਹ ਜੇਕਰ ਮੰਨ ਲੋ ਅਮਰੀਕਾ ਤੋਂ ਐਲਾਨ ਕਿ ਉਹ ਜਿੱਤ ਦੇ ਦ ਅਸੀਂ 10000 ਕਰੋੜ ਦਾ ਤੇ ਸਮਾਨ ਕਿ ਅਮਰਸਰ ਤੇ ਲੱਗ ਰਿਹਾ ਆ ਉਨਨੂੰ ਫਿਕਰ ਨਾ ਕਰ ਅੰਮ੍ਰਿਤਸਰ ਆ ਲੈ ਪ੍ਰਬੰਧ ਕਰ ਲੈਣਾ ਹੈ ਅੰਮ੍ਰਿਤਸਰ ਕੋਈ ਕੋਈ ਕਮੀ ਨਹੀਂ ਕਮਾਂ ਦੀ ਪ੍ਰੋਜੈਕਟ ਬਣਾ ਕੇ ਦੇਣੇ ਚਾਹੀਦੇ ਆ ਕਮੀ ਕੋਈ ਨਹੀਂ ਹੈ ਕਿ ਕਮਾਂ ਦੀ